ਹੋਈ। ਜੇ ਕੋ ਜੀਉ ਕਹੈ ਓਨਾ ਕੋ, ਤਿਨ ਜਮ ਕੀ ਤਲਬ ਨਾ ਹੋਈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿੰਦੇ, ਜਿਹੜੇ ਤੈਨੂੰ ਸਲਾਹੁੰਦੇ, ਤੇਰੀ ਉਸਤਤ ਕਰਦੇ, ਤੇਰਾ ਨਾਮ ਜਪਦੇ ਆ, ਤੁਧ ਸਲਾਹਣ ਤਿਨ ਧਨ ਪੱਲੇ, ਜਿਨ੍ਹਾਂ ਦੇ ਅੰਦਰ ਹਿਰਦੇ 'ਚ ਨਾਮ ਰੂਪੀ ਧਨ ਹੈ। ਤੁਧ ਸਲਾਹਣ ਤਿਨ ਧਨ ਪੱਲੇ, ਨਾਨਕ ਕਾ ਧਨ ਸੋਈ। ਨਾਨਕ ਦਾ ਕੋਲ ਵੀ ਧਨ ਜਿਹੜਾ ਉਹ ਨਾਮ ਦਾ ਹੀ ਆ। ਤੇ ਮਹਾਰਾਜ ਕਹਿੰਦੇ, ਜੇ ਕੋ ਜੀਉ ਕਹੈ ਓਨਾ ਕੋ, ਕੋਈ ਨਾਮ ਜਪਣ ਵਾਲੇ ਨੂੰ ਜੀ ਕਹਿ ਕੇ ਬੁਲਾ ਲਵੇ, ਤਿਨ ਜਮ ਕੀ ਤਲਬ ਨਾ ਹੋਈ, ਉਹਨੂੰ ਜਮਾਂ ਤੇ ਤਲਬ ਨਹੀਂ ਕੀਤਾ ਜਾਏਗਾ। ਐਡਾ ਵੱਡਾ ਮਹਾਰਾਜ ਨੇ ਸਤਿਕਾਰ ਕਰਨ ਦਾ ਫਲ ਦਿੱਤਾ। ਮਹਾਰਾਜ ਕਹਿੰਦੇ, ਇੱਕ ਕਲੰਦਰ ਸੀ, ਸਮਝੋ ਕਲੰਦਰ ਜਿਵੇਂ ਮਦਾਰੀ ਕਹਿ ਦਿੰਦੇ ਆ, ਉਹਨੇ ਇੱਕ ਰਿੱਛ ਪਾਲਿਆ ਹੋਇਆ ਸੀ। ਉਹ ਰਿੱਛ ਉਹਨੇ ਇੰਨਾ ਸਿਖਾਇਆ ਸੀ, ਜੋ ਉਹ ਕਹਿੰਦਾ ਰਿੱਛ ਉਹੀ ਕੁਝ ਕਰਦਾ। ਉਹ ਫਿਰਦਾ ਫਿਰਦਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਅੰਸ਼ ਦੇ ਵਿੱਚੋਂ 10ਵੀਂ ਪੀੜ੍ਹੀ 'ਚ ਬਾਬਾ ਸਾਹਿਬ ਸਿੰਘ ਬੇਦੀ ਹੋਏ ਆ, ਜਿਹੜੇ ਜਨਮ ਤੋਂ ਹੀ ਸਿੱਧ ਪੁਰਸ਼ ਸੀਗੇ, ਪਰਮਾਤਮਾ ਦੀ ਰੂਹ ਸੀ। ਉਹਨਾਂ ਦੇ ਸਥਾਨ ਤੇ ਪਹੁੰਚਿਆ। ਜਦੋਂ ਪਹੁੰਚਿਆ ਤੇ ਉਹ ਵੇਖ ਕੇ, ਵੱਡਾ ਉਹਨਾਂ ਦਾ ਠਾਠ ਬਾਠ ਵੇਖ ਕੇ, ਵੱਡਾ ਸਿਸਟਮ ਵੇਖ ਕੇ, ਉਹ ਕਲੰਦਰ ਰਿੱਛ ਨੂੰ ਕਹਿੰਦਾ ਵੀ ਇਹ ਵੱਡੇ ਲੋਕ ਨੇ, ਇਹਨਾਂ ਨੂੰ ਨਮਸਕਾਰ ਕਰ, ਇਹ ਕੋਈ ਆਪਾਂ ਨੂੰ ਵੱਡੀ ਬਖਸ਼ੀਸ਼ ਦੇਣਗੇ। ਉਸ ਕਲੰਦਰ ਦੇ ਕਹਿਣ ਤੇ ਉਸ ਰਿੱਛ ਨੇ ਬਾਬਾ ਸਾਹਿਬ ਸਿੰਘ ਬੇਦੀ ਸਾਹਿਬ ਮਹਾਰਾਜ ਨੂੰ ਨਮਸਕਾਰ ਕੀਤੀ। ਜਦੋਂ ਨਮਸਕਾਰ ਕੀਤੀ ਤੇ ਬਾਬਾ ਜੀ ਨੇ ਵੇਖ ਕੇ ਆਪਦੇ ਸੇਵਾਦਾਰ ਨੂੰ ਕਹਿਣ ਲੱਗੇ, ਕਹਿੰਦੇ ਵੀ ਐਂ ਕਰ, ਖਜ਼ਾਨੇ ਚੋਂ ਮਾਇਆ ਲੈ ਕੇ ਆ, 31 ਰੁਪਈਏ 9 ਆਨੇ, 31 ਰੁਪਈਏ 9 ਆਨੇ ਮਾਇਆ ਲੈ ਕੇ ਆ। ਜਦੋਂ ਮਾਇਆ ਲੈ ਕੇ ਆਇਆ ਸੇਵਾਦਾਰ, ਮਹਾਂਪੁਰਖਾਂ ਨੂੰ ਕਹਿਣ ਲੱਗੇ, ਮਹਾਰਾਜ ਮਾਇਆ। ਕਹਿੰਦੇ ਇਸ ਕਲੰਦਰ ਨੂੰ ਦੇ ਦੇ। ਜਦੋਂ ਕਲੰਦਰ ਨੂੰ ਮਾਇਆ ਦਿੱਤੀ ਗਈ, ਕਲੰਦਰ ਬਹੁਤ ਜ਼ਿਆਦਾ ਖੁਸ਼। ਉਹ ਰਿੱਛ ਨੂੰ ਕਹਿੰਦਾ, ਵੇਖ, ਅੱਜ ਤੱਕ ਆਪਾਂ ਨੂੰ ਕਿਸੇ ਨੇ 1 ਆਨਾ, 2 ਆਨੇ ਜਾਂ 4 ਆਨੇ, ਏਦੂੰ ਵੱਧ ਕਦੇ ਕਿਸੇ ਨੇ ਮਾਇਆ ਨਹੀਂ ਦਿੱਤੀ। ਆਹ ਇਕੱਠੀ ਆਪਾਂ ਨੂੰ 31 ਰੁਪਈਏ 9 ਆਨੇ ਮਾਇਆ ਮਿਲੀ, ਆਪਾਂ ਤਾਂ ਇੰਨੀ ਅੱਜ ਤੱਕ ਵੇਖੀ ਨਹੀਂ ਸੀ। ਉਹ ਬੜਾ ਖੁਸ਼। ਮਹਾਂਪੁਰਖ ਕਹਿੰਦੇ, ਭਾਈ ਤੈਨੂੰ ਮਾਇਆ ਮਿਲ ਗਈ? ਉਹ ਕਹਿੰਦਾ, ਹਾਂ ਜੀ ਮਿਲ ਗਈ ਹੈ। ਕਹਿੰਦੇ ਕਿੰਨੀ ਹੈ? ਕਹਿੰਦਾ ਜੀ 31 ਰੁਪਈਏ 9 ਆਨੇ। ਕਹਿੰਦੇ ਪੂਰੀ ਹੈ? ਕਹਿੰਦਾ ਹਾਂ ਜੀ ਪੂਰੀ ਹੈ। ਕਹਿੰਦੇ ਫਿਰ ਐਂ ਕਰ, ਜੇ ਤੂੰ ਮਾਇਆ ਗਿਣ ਲਈ, 31 ਰੁਪਈਏ 9 ਆਨੇ ਪੂਰੀ ਹੈ, ਇਸ ਰਿੱਛ ਦੇ ਗਲ ਚੋਂ ਰੱਸੀ ਕੱਢ ਦੇ, ਸੰਗਲੀ ਕੱਢ ਦੇ। ਉਹ ਕਹਿੰਦਾ, ਮਹਾਰਾਜ ਇਹ ਭੱਜ ਜਾਏਗਾ, ਮੇਰੇ ਘਰ ਦਾ ਪਰਿਵਾਰ ਜਿਹੜਾ ਮੈਂ ਪਾਲਣ ਪੋਸ਼ਣ, ਰੋਟੀ ਦਾ ਗੁਜ਼ਾਰਾ ਮੇਰਾ ਇਸੇ ਨਾਲ ਹੀ ਚੱਲਦਾ। ਜਿਹੜਾ ਮੈਂ ਰੋਟੀ ਦਾ ਗੁਜ਼ਾਰਾ ਘਰ ਦਾ ਪਰਿਵਾਰ ਪਾਲਦਾ, ਉਹ ਇਸੇ ਨਾਲ ਹੀ ਚੱਲਦਾ। ਤੇ ਮਹਾਰਾਜ ਮੇਰਾ ਰੋਟੀ ਦਾ ਗੁਜ਼ਾਰਾ ਖਤਮ ਹੋ ਜਾਊਗਾ, ਇਹਨੇ ਭੱਜ ਜਾਣਾ। ਮਹਾਂਪੁਰਖ ਕਹਿਣ ਲੱਗੇ, ਇਹ ਕਿਤੇ ਭੱਜਣ ਜੋਗਾ ਨਹੀਂ ਰਿਹਾ। ਕਹਿੰਦੇ ਮਹਾਰਾਜ ਕਿਵੇਂ? ਕਹਿੰਦੇ ਇਹ ਤੇਰਾ ਲੇਖਾ ਦੇ ਰਿਹਾ ਸੀ, ਇਹ ਤੇਰਾ ਲੇਖਾ ਦੇ ਰਿਹਾ ਸੀ, ਬਾਕੀ ਤੈਨੂੰ ਇਹਨੇ ਕਮਾ ਕੇ ਦੇ ਦਿੱਤਾ, 31 ਰੁਪਏ 9 ਆਨੇ ਬਕਾਇਆ ਰਹਿੰਦਾ ਸੀ, ਜਿਹੜਾ ਇਹਦੇ ਵੱਲੋਂ ਤੈਨੂੰ ਅਸੀਂ ਦੇ ਦਿੱਤਾ।
ਹੁਣ ਇਹ ਕਿਤੇ ਭੱਜਣ ਜੋਗਾ ਨਹੀਂ ਰਿਹਾ। ਇਹਦੇ ਵਾਸਤੇ ਦਰਗਾਹ ਦੇ ਬੂਹੇ ਖੋਲ੍ਹਤੇ। ਕਹਿੰਦੇ ਤੂੰ ਇਹ ਗੱਲ ਕੀਤੀ ਸੀ ਨਾ, ਇਹ ਕੋਈ ਵੱਡੀ ਬਖਸ਼ੀਸ਼ ਦੇਣਗੇ, ਤੂੰ ਬਖਸ਼ੀਸ਼ ਦੀ ਗੱਲ ਕੀਤੀ ਸੀ, ਆਹ ਮਾਇਆ ਵੱਡੀ ਬਖਸ਼ੀਸ਼ ਨਹੀਂ, ਇਹਦੇ ਵਾਸਤੇ ਦਰਗਾਹ ਦੇ ਬੂਹੇ ਖੋਲ੍ਹਤੇ। ਇਹ ਹੁਣ ਸੱਚਖੰਡ ਨੂੰ ਚੱਲਿਆ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਸੱਚਖੰਡ ਨੂੰ ਚੱਲਿਆ ਹੈ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ, ਕਰ ਸਾਧੂ ਅੰਜਲੀ ਪੁੰਨ ਵੱਡਾ। ਆਪਾਂ ਰੋਜ਼ ਪੜ੍ਹਦੇ ਆਂਗੇ। ਕਿਸੇ ਨੂੰ ਨਮਸਕਾਰ ਕਰਨਾ, ਜੀ ਕਹਿ ਕੇ ਬੁਲਾ ਦੇਣਾ, ਇਹ ਨਹੀਂ ਪਰਮਾਤਮਾ ਕਿੱਡੀ ਕੁ ਵੱਡੀ ਕਿਰਪਾ ਕਰਦੇ ਨੇ। ਤੁਧ ਸਲਾਹਣ ਤਿਨ ਧਨ ਪੱਲੇ, ਨਾਨਕ ਘਰ ਧਨ ਸੋਈ, ਜੇ ਕੋ ਜੀਉ ਕਹੈ ਉਹਨਾਂ ਕੋ, ਤਿਨ ਜਮ ਕੀ ਤਲਬ ਨ ਹੋਈ। ਨਾਮ ਦੇ ਵਿੱਚ ਐਡੀ ਵੱਡੀ ਤਾਕਤ ਹੈ। ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੈ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤਰ। ਉਸ ਨਾਮ ਨੇ ਰਹਿਣਾ, ਨਾਮ ਨੂੰ ਜਪਣ ਵਾਲੇ ਨਾਮੀ ਨੇ ਰਹਿਣਾ ਤੇ ਉਹ ਪਰਮੇਸ਼ਰ ਨੇ ਰਹਿਣਾ। ਬਾਕੀ ਜੋ ਉਪਜੋ ਸੋ ਬਿਨਸ ਹੈ ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਇ ਲੈ ਛਾਡ ਸਗਲ ਜੰਜਾਲ। ਮਹਾਰਾਜ ਸਾਨੂੰ ਉਪਦੇਸ਼ ਦਿੱਤਾ ਹੈ, ਵੱਧ ਤੋਂ ਵੱਧ ਜਿੰਨਾ ਹੋ ਸਕਦਾ ਸਿਮਰਨ ਕਰੀਏ, ਉਸ ਪਰਮਾਤਮਾ ਦੀ ਯਾਦ ਵਿੱਚ ਜੁੜੀਏ, ਤਾਂ ਕਿ ਇਹ ਜਿਹੜਾ ਆਇਆ ਸਾਡਾ ਸਫਲ ਹੋ ਜਾਏ। ਆਏ ਇਸੇ ਵਾਸਤੇ ਹੀ ਆ, ਭਈ ਪ੍ਰਾਪਤ ਮਨੁੱਖ ਦੇਹ, ਗੋਬਿੰਦ ਮਿਲਨ ਕੀ ਇਹੋ ਤੇਰੀ ਬਰੀਆ ਵਾਰੀ ਮਿਲੀ ਪਰਮੇਸ਼ਰ ਨੂੰ ਮਿਲਣ ਵਾਸਤੇ। ਉਹ ਪਰਮੇਸ਼ਰ ਨੂੰ ਮਿਲਿਆ ਤਾਂ ਜਾ ਸਕਦਾ ਜੇ ਅਸੀਂ ਉਹਦੇ ਨਾਮ 'ਚ ਅਭੇਦ ਹੋਈਏ, ਉਹਦਾ ਨਾਮ ਜਪੀਏ। ਆਪਾਂ 2 ਮਿੰਟ ਜਪ ਲਈਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ।